ਉਸ ਤੋਂ ਬਾਅਦ ਫਿਰ ਆਪਾਂ ਨਰਿੰਦਰਾ
ਮਥੁਰਾ
ਹਾਂਜੀ ਹਾਂਜੀ।
ਸਰ, ਅੱਜ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸ਼ਹਿਰ ਦੇ ਵਿੱਚ ਅਸੀਂ ਤਕਰੀਬਨ ਚਾਲੀ ਕਰੋੜ ਰੁਪਏ ਦੇ ਸਿਰਫ ਰੋਡ ਰੀਕਾਰਪੇਟਿੰਗ ਦੇ ਪ੍ਰੋਜੈਕਟ ਜਿਹੜੇ ਨੇ ਉਹ ਚੱਲ ਰਹੇ ਨੇ, ਤਿੰਨ ਏਜੰਸੀਜ਼ ਕੰਮ ਕਰ ਰਹੀਆਂ ਨੇ ਤੇ ਅੱਜ ਉਸੇ ਲੜੀ ਦੇ ਵਿੱਚ ਮਜੀਠੀਆ ਐਨਕਲੇਵ ਦੇ ਸਾਰੇ ਜਿਹੜੀਆਂ ਛੇ ਸੱਤ ਸਟਰੀਟਸ ਹੈਗੀਆਂ ਨੇ, ਉਹਦੇ ਤੇ ਜਿਹੜਾ ਹੈ ਐਂਡ ਟੂ ਐਂਡ ਜਿਹੜਾ ਹੈ ਬੀਐਮਪੀ ਪਾਈਪਲਾਈਨ ਜਿਹੜੀਆਂ ਨੇ ਸਭ ਤੋਂ ਪਹਿਲਾਂ ਵਿਛੀਆਂ ਸੀ ਤੇ ਕੰਮ ਵੀ ਜਿਹੜਾ ਹੈਗਾ ਸਭ ਤੋਂ ਪਹਿਲਾਂ ਇਹਨਾਂ ਦਾ ਹੀ ਹੋ ਰਿਹਾ। ਇਸ ਤੋਂ ਬਾਅਦ ਹੋਰ ਵੀ ਜਿਹੜੇ ਨੇ ਇਲਾਕਿਆਂ ਦੇ ਵਿੱਚ ਰੋਜ਼ ਜਿਹੜਾ ਤੁਹਾਡੇ ਸਾਹਮਣੇ ਹੀ ਹੈ ਵੀ ਹਫਤੇ ਦੇ ਵਿੱਚ ਦੋ ਦੋ ਤਿੰਨ ਤਿੰਨ ਉਦਘਾਟਨ ਹੋ ਰਹੇ ਨੇ ਔਰ ਕੰਮ ਲੋਕ ਜਿਹੜੇ ਨੇ ਲਗਾਤਾਰ ਨਿਰੰਤਰ ਚੱਲ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਵਿਸ਼ੇਸ਼ ਤੌਰ ਤੇ ਮੇਅਰ ਸਾਹਿਬ ਦਾ, ਜਿਨ੍ਹਾਂ ਦੀ ਦੂਰ ਦ੍ਰਿਸ਼ਟੀ, ਸੂਝ-ਬੂਝ ਨੇ ਜਿਹੜਾ ਹੈ ਇਹ ਪੋਸੀਬਲ ਕੀਤਾ ਹੈ ਕਿ ਮੌਸਮ ਖੁੱਲਦੇ ਸਾਰ ਸਾਰਾ ਜਿਹੜਾ ਹੈ ਇਹਨਾਂ ਨੇ ਹੋਮਵਰਕ ਪਹਿਲਾਂ ਹੀ ਕੀਤਾ ਹੋਇਆ ਸੀ ਤੇ ਨਾਲ ਦੀ ਨਾਲ ਕੰਮ ਸ਼ੁਰੂ ਕਰਾਉਣ ਦੇ ਵਿੱਚ ਵੀ ਜਿਹੜਾ ਹੈ ਸਾਡੇ ਨਾਲ ਜਿਹੜਾ ਹੈ ਖੜੇ ਨੇ। ਸੋ ਇੱਕ ਬੇਮਿਸਾਲ ਜਿਹੜੀ ਕੰਟਰੀਬਿਊਸ਼ਨ ਉਹ ਮੇਅਰ ਸਾਹਿਬ ਦੀ ਵੀ ਹੈ। ਸਰ ਦੇਖੋ, ਡਰੇਨੇਜ ਜਿਹੜਾ ਹੈ ਨਾ ਜੀ, ਉਹਦਾ ਇਸ਼ੂ ਹਰ ਲੋਕੈਲਿਟੀ ਦਾ ਆਪਣਾ ਇੱਕ ਅਲੱਗ ਇਸ਼ੂ ਹੈ। ਇੱਥੇ ਜਿਹੜੀ ਹੈ ਮਾਡਲ ਟਾਊਨ ਡਰੇਨ ਪਿੱਛੇ ਜਾ ਰਹੀ ਹੈ। ਅਸੀਂ ਜਿਹੜਾ ਹੈ ਕੋਸ਼ਿਸ਼ ਕੀਤੀ ਹੈ ਕਿ ਇਹਦਾ ਇੱਕ ਪ੍ਰੋਜੈਕਟ ਜਿਹੜਾ ਹੈ ਤਿਆਰ ਕੀਤਾ ਜਾਵੇ, ਜਿਹਦੇ ਨਾਲ ਇੱਥੋਂ ਦੀ ਇਸ ਇਲਾਕੇ ਦੇ ਆਲੇ ਦੁਆਲੇ ਇਲਾਕੇ ਦੀ ਸਾਰੀ ਨਿਕਾਸੀ ਜਿਹੜੀ ਹੈ ਉਹ ਡਰੇਨ ਦੇ ਥਰੂ ਜਿਹੜੀ ਹੈ ਅੱਗੇ ਚਲੀ ਜਾਵੇ। ਸੋ ਪ੍ਰੋਜੈਕਟ ਜਿਹੜਾ ਹੈਗਾ ਉਹ ਵੱਡਾ ਹੈ ਤੇ ਉਹਨੂੰ ਟਾਈਮ ਲੱਗੇਗਾ, ਬਟ ਫਿਲਹਾਲ ਜਿਹੜਾ ਹੈਗਾ ਰੋਡ ਤੇ ਅਸੀਂ ਕੰਸੰਟਰੇਟ ਕਰ ਰਹੇ ਹਾਂ ਤੇ ਮੇਅਰ ਸਾਹਿਬ ਨੇ ਹੁਣ ਪੰਦਰਾਂ ਨੰਬਰ ਵਾਰਡ 'ਚ ਵੀ ਜਾਣਾ ਹੈ, ਉੱਥੇ ਵੀ ਇੱਕ ਉਦਘਾਟਨ ਹੈ। ਮੈਂ ਵੀ ਇੰਪਰੂਵਮੈਂਟ ਟਰਸਟ ਦੇ ਇਲਾਕੇ ਜਾਣਾ, ਉੱਧਰ ਵੀ ਉਦਘਾਟਨ ਹੈ। ਸੋ ਆਹ ਇਹ ਜਿਹੜਾ ਸੀਜ਼ਨ ਜਿਹੜਾ ਹੈ, ਫੈਸਟਿਵ ਸੀਜ਼ਨ ਜਿਹੜਾ ਹੈ, ਅਸੀਂ ਉਮੀਦ ਕਰਦੇ ਹਾਂ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਸ਼ਹਿਰ ਨੂੰ ਜਿਹੜਾ ਹੈ ਸੜਕਾਂ ਜਿਹੜੀਆਂ ਨੇ ਉਹ ਉਹਦੀ ਸੁਵਿਧਾ ਜਿਹੜੀ ਆ ਮਿਲ ਜਾਏਗੀ।
ਤੁਸੀਂ ਕੰਮ ਹੋਣ ਦਿਓ, ਉਹ ਤੋਂ ਬਾਅਦ ਕੁਆਲਿਟੀ ਵੀ ਚੈੱਕ ਕਰਾਂਗੇ। ਪੇਮੈਂਟ ਤਾਂ ਕਾਰਪੋਰੇਸ਼ਨ ਤੋਂ ਲੈਣੀ ਹੈ ਠੇਕੇਦਾਰ ਨੇ ਔਰ ਸਾਡਾ ਸਟਾਫ ਡਿਊਟੀ ਤੇ ਹੈ ਐਕਸੀਅਨ ਸਾਹਿਬ, ਉਹਨਾਂ ਦੀ ਪੂਰੀ ਟੀਮ, ਸਿਵਲ ਇੰਜੀਨੀਅਰਿੰਗ ਦੀ ਪੂਰੀ ਬ੍ਰਾਂਚ, ਕਿਉਂਕਿ ਕੰਮ ਚੈੱਕ ਕਰਕੇ ਹੀ ਪੇਮੈਂਟ ਹੋਏਗੀ। ਬਿਲਕੁਲ। ਪਹਿਲੇ ਵਾਲਾ ਕੰਮ ਨਹੀਂ ਹੋਏਗਾ। ਕੋਈ ਵੀ ਜਿਹੜਾ ਕੰਮ ਹੈ, ਅਸੀਂ ਆਪ ਹਰੇਕ ਕੰਮ ਤੇ ਆਪ ਵਿਜ਼ਿਟ ਕਰ ਰਹੇ ਹਾਂ, ਉਸ ਤੋਂ ਬਾਅਦ ਰੂਟੀਨ 'ਚ ਵਿਜ਼ਿਟ ਕਰ ਰਹੇ ਹਾਂ। ਅੱਜ ਉਦਘਾਟਨ ਦੇ ਨ- ਮੇਰੇ ਨਾਲ ਐਮਐਲਏ ਸਾਹਿਬ ਔਰ ਆਮ ਆਦਮੀ ਪਾਰਟੀ ਜਿਹੜੀ ਹੈ, ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ। ਜਿਹੜੇ ਪੈਂਡਿੰਗ ਕੰਮ ਹੈ ਪਟਿਆਲਾ ਸ਼ਹਿਰ ਦੇ, ਇੱਕ ਜਾਂ ਦੋ ਜਾਂ ਸਨੌਰ ਦਾ ਵੀ ਏਰੀਆ ਹੈਗਾ, ਉਹ ਪਹਿਲ ਦੇ ਆਧਾਰ ਤੇ ਕਰਾਵਾਂਗੇ ਔਰ ਲੋਕਾਂ ਨੂੰ ਕੁ- ਜਿਹੜੀਆਂ ਦਿੱਕਤਾਂ ਪਹਿਲਾਂ ਆਈਆਂ, ਹੁਣ ਦਿੱਕਤਾਂ ਨਹੀਂ ਆਣਗੀਆਂ। ਔਰ ਪੂਰੀ ਕੋਸ਼ਿਸ਼ ਹੈ ਵੀ ਸ਼ਹਿਰ ਦਾ ਸੁਧਾਰ, ਲੋਕਾਂ ਦਾ ਵੀ ਸਹਿਯੋਗ ਚਾਹੀਦਾ ਸਾਨੂੰ। ਹੁਣ ਲੋਕਾਂ ਨੇ ਟੈਕਸ ਦੇ ਥਰੂ ਸਾਡਾ ਸੋਲਾਂ ਕਰੋੜ ਰੁਪਏ ਦਾ ਖਜ਼ਾਨਾ ਭਰਤਾ ਕਾਰਪੋਰੇਸ਼ਨ ਦਾ। ਇਹ ਲੋਕਾਂ ਦਾ ਪਿਆਰ ਹੀ ਸੀਗਾ। ਲੋਕ ਟੈਕਸ ਭਰ ਰਹੇ ਆ, ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਦਾ ਹੀ ਲਾਣਾ ਹੈ। ਔਰ ਪਟਿਆਲੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਤੁਹਾਨੂੰ ਦਿਖੇਗਾ ਵੀ ਪਟਿਆਲਾ ਸ਼ਾਹੀ ਸ਼ਹਿਰ। ਦੇਖੋ, ਜਿਹੜੇ ਤਾਂ ਕੰਮ ਸੀਗੇ ਸੜਕਾਂ ਦੇ, ਜਿਹੜੇ ਬਾਰਿਸ਼ਾਂ ਕਰਕੇ ਰੁਕੇ ਹੋਏ ਸੀਗੇ, ਚਾਲੀ ਕਰੋੜ ਦੇ ਕੰਮ ਜਿਹੜੇ ਹੈਗੇ ਕਾਰਪੋਰੇਸ਼ਨ ਕਰਾਉਣ ਜਾ ਰਿਹਾ, ਉਹਦੇ ਵਿੱਚੋਂ ਕੰਮ ਰੂਟੀਨ 'ਚ ਹੋ ਰਹੇ ਆ। ਤੁਹਾਨੂੰ ਪਤਾ ਦੋ ਦੋ ਉਦਘਾਟਨ ਦਿਨ 'ਚ, ਤਿੰਨ ਤਿੰਨ ਉਦਘਾਟਨ ਹੋ ਰਹੇ ਆ, ਕਿਉਂਕਿ ਜਿਹੜੇ ਵੀ ਕੰਮ ਹੈਗੇ, ਸਾਡੇ ਕੋਲ ਪੈਸਾ ਹੈਗਾ, ਅਸੀਂ ਕੰਮ ਕਰਾਵਾਂਗੇ। ਸ਼ਹਿਰ ਵਾਸੀ ਹਾਂ, ਸ਼ਹਿਰ ਦੇ ਨੌਕਰ ਹਾਂ ਅਸੀਂ, ਮੇਅਰ ਬਾਅਦ ਚ ਹੈ, ਪਹਿਲਾਂ ਸ਼ਹਿਰ ਦੇ ਨੌਕਰ ਹਾਂ ਅਸੀਂ। ਅਸੀਂ ਲੋਕਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਂਗੇ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ। ਤੁਹਾਡਾ ਬਹੁਤ।